ਪਰ ਐਂ ਆ, ਜਿਹੜਾ ਵੀ ਮੇਰਾ ਲੈਕਚਰ ਸੀਗਾ, ਮੈਂ ਨਾ ਸਾਰਾ ਕੁਝ ਵਿੱਦਿਆ ਤੇ ਕਰਨਾ ਚਾਹੁੰਦਾ ਸੀ। ਬਾਬਾ ਜੀ ਨੇ ਇੱਕ ਪੰਕਤੀ ਦੀ ਵਿਆਖਿਆ ਕਰਕੇ ਸਾਰਾ ਕੁਝ ਹੀ ਕਹਿ ਗਏ, ਵਿਦਿਆ ਵਿਚਾਰੀ ਪਰਉਪਕਾਰੀ। ਆਪਾਂ ਜ਼ਿਆਦਾਤਰ ਇਹ ਸੋਚਦੇ ਹਾਂ ਵੀ ਵਿਦਿਆ ਵਿਚਾਰੀ ਹੈ, ਜੇ ਕੋਈ ਪਰਉਪਕਾਰ ਕਰੂ ਤਾਂ ਉਹਨੂੰ ਅੱਗੇ ਫੈਲਾਊਗਾ। ਪਰ ਬਾਬਾ ਜੀ ਨੇ ਜਿਹੜੀ ਵਿਆਖਿਆ ਕਰੀ ਹੈ ਵੀ ਵਿੱਦਿਆ ਜੇ ਵਿਚਾਰੋਗੇ ਤਾਂ ਤੁਸੀਂ ਪਰਉਪਕਾਰੀ ਬਣੋਗੇ। ਇਹੀ ਸਭ ਤੋਂ ਵੱਡੀ ਗੱਲ ਹੈ ਵੀ ਗੁਰੂ ਮਹਾਰਾਜ ਇੱਕ ਪੰਕਤੀ 'ਚ ਸਾਰੀ ਗੱਲ ਕਹਿ ਦਿੰਦੇ ਨੇ, ਜਿਹਦੇ ਲਈ ਉਹ ਮੇਰੇ ਇਹੀ ਟੌਪਿਕ ਤੇ ਮੈਂ ਆਪ ਸਭ ਨਾਲ ਗੱਲ ਕਰਨਾ ਚਾਹੁੰਦਾ ਸੀ, ਕਿਉਂਕਿ ਐਜੂਕੇਸ਼ਨਲ ਇੰਸਟੀਚਿਊਟ ਹੈ। ਆਪਾਂ ਕਿੱਥੋਂ ਚੱਲੇ ਆ? ਜਦ ਆਪਾਂ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਆਪਾਂ ਗੋਲਡਨ ਪੀਰੀਅਡ ਲੈਂਦੇ ਆ, ਉਹਦੇ ਵਿੱਚ ਬੇਸਿਕ ਪੜ੍ਹਾਈ ਕਰਾਉਂਦੇ ਹੁੰਦੇ ਸੀ ਵੀ ਤੁਹਾਨੂੰ ਘਟਾਓ ਜੋੜ, ਮਤਲਬ ਮਾਈਨਸ, ਸਬਟਰੈਕਟ, ਮਲਟੀਪਲਾਈ, ਡਿਵਾਈਡ, ਇਹ ਸਾਰਾ ਕੁਝ ਆਵੇ, ਜਿਹਦਾ ਜ਼ਿੰਦਗੀ 'ਚ ਸਭ ਤੋਂ ਵੱਧ ਲੋੜ ਪੈਂਦੀ ਹੈ। ਉਹਦੇ ਤੋਂ ਬਾਅਦ ਦੇ ਵਿੱਚ ਅੱਡ ਅੱਡ ਜਿਵੇਂ ਪਰਸ਼ੀਅਨ, ਉਰਦੂ, ਜਿਹੜੇ ਜਿਹੜੇ ਏਰੀਏਜ਼ ਚੋਂ ਲੋਕ ਆਉਂਦੇ ਸੀ, ਉਹ ਜ਼ੁਬਾਨਾਂ ਥੋੜ੍ਹੀਆਂ ਥੋੜ੍ਹੀਆਂ ਸਾਰੀਆਂ ਸਿਖਾਈਆਂ ਜਾਂਦੀਆਂ ਸੀ ਵੀ ਪੜ੍ਹਨ ਲਿਖਣ ਜੋਗਾ ਹੋ ਜੇ ਬੰਦਾ। ਤੇ 99% ਲੋਕ ਐਜੂਕੇਟਡ ਸੀਗੇ ਆਪਣੇ ਪੰਜਾਬ 'ਚ। ਹੁਣ ਆਪਾਂ ਕਹਿੰਦੇ ਆ ਡਿਵੈਲਪਮੈਂਟ ਆ ਗਈ, ਡਿਵੈਲਪਮੈਂਟ ਦੇ ਨਾਮ ਤੇ ਆਪਾਂ ਕਿੱਥੇ ਆ ਗਏ? ਪਹਿਲਾਂ ਕੋਈ ਵੀ ਸ਼ਖਸ, ਪਹਿਲਾਂ ਸਮਾਜ ਸਾਰਾ ਧੀਆਂ ਭੈਣਾਂ ਦਾ, ਔਰਤਾਂ ਦਾ ਰਾਖਾ ਹੁੰਦਾ ਸੀ। ਤੁਸੀਂ ਇਤਿਹਾਸ ਦੀਆਂ ਲੜਾਈਆਂ ਲੈ ਲਿਓ, ਮਰਦ ਤਾਂ ਮਰਦ ਹੁੰਦਾ ਸੀ ਜੇ ਉਹ ਜਨਾਨੀ ਦੀ ਰੱਖਿਆ ਕਰਨ ਜੋਗਾ ਸੀ। ਇਹ ਕਹਿੰਦੇ ਸੀ ਵੀ ਇਹ ਇਸਤਰੀ ਦੀ ਰੱਖਿਆ ਕਰੀ ਹੈ ਇਹਨੇ, ਇਹ ਦਲੇਰ ਸਰਦਾਰ ਹੈ, ਇਹਨੇ ਜ਼ਮੀਨ ਦੀ, ਆਪਣੀ ਭੂਮੀ ਦੀ ਰੱਖਿਆ ਕਰੀ ਹੈ, ਤਾਂ ਇਹ ਦਲੇਰ ਸਰਦਾਰ ਹੈ। ਹੁਣ ਦੇਖੋ ਸਾਧ ਸੰਗਤ ਜੀ, ਆਪਾਂ ਕਿੱਧਰ ਨੂੰ ਜਾ ਰਹੇ ਹਾਂ? ਆਪਾਂ ਆਪਣੀ ਮਾਂ ਨੂੰ ਵੇਚ ਕੇ ਬਾਹਰ ਕਿੰਨੀ ਨੂੰ ਜਾ ਰਹੇ ਹਾਂ? ਆਪਣਾ ਕੀ ਲਕਸ਼ ਹੈ? ਕਿਸੇ ਨੂੰ ਨਹੀਂ ਪਤਾ ਵੀ ਉੱਧਰ ਜਾ ਕੇ ਕੀ ਮਿਲੂਗਾ, ਕੀ ਨਹੀਂ। ਆਪਾਂ ਇੰਨੇ ਵਧੀਆ ਐਟਮੋਸਫੀਅਰ ਨੂੰ, ਇੰਨੇ ਵਧੀਆ ਉਰੇ ਹਰੇਕ ਤਰ੍ਹਾਂ ਦੀ ਤੁਸੀਂ ਚੀਜ਼ ਉੱਗਦੀ ਆ, ਉਰੇ ਇੰਨੀ ਵਧੀਆ ਧਰਤੀ ਆ, ਇਸ ਮਾਂ ਨੂੰ ਵੇਚ ਕੇ ਆਪਾਂ ਕਹਿੰਦੇ ਆ ਵੀ ਉੱਧਰ ਜਾ ਕੇ ਕੀ ਇੱਕ ਟਰਾਲੀ ਲੱਕੜਾਂ ਦੀ ਸਾਰੀ ਉਮਰ ਕਿਸ਼ਤਾਂ ਭਰੀ ਜਾਂਦੇ ਆ। ਇਹ ਆਪ ਬੱਚਿਆਂ ਨੂੰ ਵਿਚਾਰਨ ਦੀ ਗੱਲ ਹੈ ਵੀ ਆਪਾਂ ਬਾਕੀ ਸਟਾਫ ਨੂੰ ਵੀ ਇੱਕ ਕਿਰਦਾਰ ਸਕੂਲ ਬਣਾਉਂਦਾ ਹੁੰਦਾ ਹੈ। ਮੈਨੂੰ ਯਾਦ ਹੈ ਮੈਂ ਨਾ ਮਦਰ ਨਾਲ ਜਦ ਆਉਂਦਾ ਹੁੰਦਾ ਸੀਗਾ ਕਾਲਜ ਤੋਂ ਬਾਅਦ ਚ ਕਦੀ, ਮੈਂ ਇੱਕ ਦਿਨ ਪਿੱਛੇ ਬੈਠਾ ਇੱਕ ਲੇਡੀ ਨੂੰ ਇਹ ਸਮਝਾ ਰਹੇ ਸੀ ਵੀ ਤੁਹਾਡਾ ਬੱਚਾ ਨਕਲ ਕਰਦਾ ਫੜ ਲਿਆ। ਉਹ ਕਹਿੰਦੇ, "ਫੇਰ ਕੀ ਆ, ਇੰਨੀ ਕੁ ਸ਼ਰਾਰਤ ਤਾਂ ਬੱਚੇ ਕਰਦੇ ਹੁੰਦੇ ਨੇ।" ਮੈਂ ਉਹਨੂੰ ਗੱਲ ਕਹਿਣ ਦੀ ਕੋਸ਼ਿਸ਼ ਕਰੀ, ਮੇਰੇ ਵੱਲ ਨੂੰ ਮੁੜ ਕੇ ਕਹਿੰਦੀ, "ਤੂੰ ਗਾਹਾਂ ਡੀਸੀ ਬਣ ਗਿਆ?"
ਮੈਂ ਕਿਹਾ ਜੀ, ਮੈਂ ਡੀਸੀ ਨਹੀਂ ਵੀ ਲੱਗਿਆ, ਡੀਸੀ ਲੱਗਣਾ ਜ਼ਰੂਰੀ ਨਹੀਂ, ਇੱਕ ਅੱਛਾ ਇਨਸਾਨ ਬਣਨਾ ਜ਼ਰੂਰੀ ਹੈ, ਇੱਕ ਕਿਰਦਾਰ ਹੋਣਾ ਤੁਹਾਡੇ ਪੱਲੇ ਜ਼ਰੂਰੀ ਹੈ। ਉਹੀ ਗੱਲ ਮਹਾਂਪੁਰਸ਼ਾਂ ਨੇ ਕਹੀ ਹੈ, ਆਪਣੇ ਗੁਰੂ ਮਹਾਰਾਜ ਨੇ ਕਹੀ ਹੈ, ਵੈਸੇ ਵਿਆਖਿਆ ਮਹਾਂਪੁਰਸ਼ਾਂ ਨੇ ਇਹਨਾਂ ਨੇ ਕਰੀ ਹੈ ਵੀ ਵਿੱਦਿਆ ਨੂੰ ਜੇ ਵਿਚਾਰੋਗੇ ਤਾਂ ਕੀ ਹੋਊਗਾ? ਤੁਸੀਂ ਪਰਉਪਕਾਰੀ ਬਣੋਗੇ। ਪਰਉਪਕਾਰੀ ਬਣੋਗੇ ਤਾਂ ਸਮਾਜ ਲਈ ਕੰਮ ਕਰੋਗੇ, ਨਹੀਂ ਆਪਦੀ ਨਿੱਝ 'ਚ ਫਸ ਕੇ ਰਹਿ ਜਾਓਗੇ। ਹੁਣ ਤੁਸੀਂ ਆਪਦੀ ਨਿੱਝ ਲਈ ਤੁਹਾਡਾ ਬੱਚਾ 100 ਚੋਂ 100 ਨੰਬਰ ਵੀ ਲੈ ਜੇ, ਫੇਰ ਕੀ ਹੋ ਜੂ? ਜੇ ਉਹ ਰੇਸ 'ਚ ਭੱਜਣ ਜੋਗਾ ਨਾ ਹੋਇਆ, ਗਧਾ ਬਣ ਗਿਆ, ਉਹਨੂੰ ਤੁਸੀਂ ਕੀ ਕਰੋਗੇ? ਉਹਨੂੰ ਚਾਹੇ ਤੁਸੀਂ ਜਿੱਡੇ ਮਰਜ਼ੀ ਉਹਦੇ ਤੇ ਮੈਡਲ ਸ਼ਿੰਗਾਰ ਲਓ, ਜਿਹੜਾ ਕੁਛ ਮਰਜ਼ੀ ਕਰ ਲਓ, ਉਹਨੂੰ ਤੁਸੀਂ ਪ੍ਰੂਵ ਨਹੀਂ ਕਰ ਸਕਦੇ ਵੀ ਇਹ ਚੰਗਾ ਹੈ। ਤੁਸੀਂ ਦੇਖੋ, ਜਿੰਨੇ ਵੀ ਡ੍ਰੌਪ ਆਊਟਸ ਨੇ, ਉਹਨਾਂ ਨੇ ਵੱਡੀਆਂ ਵੱਡੀਆਂ ਫਰਮਾਂ ਬਣਾਈਆਂ ਨੇ, ਤੇ ਜਿੰਨੇ ਵੀ ਪੜ੍ਹੇ ਲਿਖੇ ਸਾਰੀ ਉਮਰ ਪੜ੍ਹਾਈ 'ਚ ਲਾ ਕੇ ਚੰਗੇ ਨੰਬਰ ਸਕੋਰ ਕਰਕੇ ਉਹਨਾਂ ਕੋਲ ਨੌਕਰੀਆਂ ਕਰਦੇ ਨੇ। ਇਹ ਨਹੀਂ ਮੈਂ ਕਹਿੰਦਾ ਵੀ ਪੜ੍ਹੋ ਨਾ, ਪੜ੍ਹੋ, ਪਰ ਵਿਚਾਰ ਨਾਲ ਪੜ੍ਹੋ ਵੀ ਅਸੀਂ ਕੀ ਪੜ੍ਹ ਰਹੇ ਹਾਂ, ਅਸੀਂ ਕੀ ਕਰਨਾ, ਸਾਡਾ ਏਮ ਕੀ ਹੈ ਲਾਈਫ ਦਾ, ਤੇ ਏਮ ਵੱਲ ਨੂੰ ਵਧੋ, ਉਹਦੇ ਕੰਨੀ ਨੂੰ ਹਰੇਕ ਸਟੈਪ ਤੁਰੋ। ਜੇ ਤਾਂ ਇਹੀ ਦੇਖਣਾ ਵੀ ਮੇਰੇ ਡੈਡੀ ਦੀ ਦੁਕਾਨ ਕਰੀ ਹੈ, ਰੇਹੜੀ ਲਾਈ ਹੈ, ਮੈਂ ਉੱਥੇ ਹੀ ਜਾ ਕੇ ਬਹਿ ਜਾਣਾ, ਫੇਰ ਤਾਂ ਠੀਕ ਹੈ, ਤੁਸੀਂ ਜਿਹੜਾ ਕੁਛ ਮਰਜ਼ੀ ਕਰ ਲਓ, ਉਹਦੇ ਜੋਗੇ ਤੁਸੀਂ ਹੈਗੇ। ਪਰ ਜੇ ਤੁਸੀਂ ਇਸ ਦੁਨੀਆ ਦੇ ਵਿੱਚ ਆਪਦੇ ਜੀਵਨ ਨੂੰ ਪ੍ਰੋਬਲਮਸ ਸੋਲਵਿੰਗ ਮਸ਼ੀਨ ਬਣਾਉਣਾ ਹੈ, ਕਿਉਂਕਿ ਜ਼ਿੰਦਗੀ ਹਮੇਸ਼ਾ ਹੀ ਦੁੱਖਾਂ ਤੇ ਦਰਦਾਂ, ਜਿਹਨੂੰ ਆਪਾਂ ਕਹਿੰਦੇ ਆ, ਉਹ ਕੀ ਹੁੰਦੀ ਹੈ? ਦੁੱਖ ਦਰਦ। ਦੁੱਖ ਦਰਦ ਉਹ ਹੈ ਜਿਹੜਾ ਆਪਣੇ ਅਨੁਕੂਲ ਨਹੀਂ ਹੁੰਦਾ, ਤੇ ਤੁਹਾਡੇ ਅਨੁਕੂਲ ਜ਼ਿਆਦਾ ਕੁਛ ਨਹੀਂ ਹੋਣਾ ਦੁਨੀਆ 'ਚ, ਤੁਹਾਨੂੰ ਉਹਨੂੰ ਆਪਣੇ ਅਨੁਕੂਲ ਬਣਾਉਣਾ ਪਊ। ਜਿਹੜਾ ਬੰਦਾ ਉਹ ਮੁਸੀਬਤਾਂ ਨੂੰ ਆਪਣੇ ਮੁਤਾਬਕ ਘੜਨਾ ਸਿੱਖ ਗਿਆ, ਉਹ ਇੱਕ ਕੁਸ਼ਲ ਤੇ ਚੰਗਾ ਇਨਸਾਨ ਬਣਦਾ। ਜਿਹੜਾ ਉਹਨਾਂ ਨੂੰ ਮੁਸੀਬਤਾਂ ਤੋਂ ਡਰ ਕੇ ਬਹਿ ਗਿਆ ਜਾਂ ਭੱਜ ਗਿਆ, ਉਹ ਨਲਾਇਕ ਬਣ ਜਾਊਗਾ, ਉਹ ਚਾਹੇ 100% ਸਕੋਰ ਕਰਨ ਵਾਲਾ ਬੱਚਾ ਹੋਵੇ। ਫੇਰ ਅੱਗੇ ਜਿਵੇਂ ਮੈਂ ਕਹਿ ਕੇ ਹਟਿਆ, ਕਿਰਦਾਰ ਹੁੰਦਾ ਸੀ ਵੀ ਮੇਰੇ ਮੂੰਹੋਂ ਗੱਲ ਨਿਕਲ ਗਈ, ਉਹਦੇ ਪਿੱਛੇ ਬੰਦਾ ਆਪਣੀ ਸੀਸ ਵੀ ਕਟਾ ਗਏ ਆਪਣੇ ਬਜ਼ੁਰਗ। ਤੇ ਆਪਾਂ ਕਿਰਦਾਰ ਕਿੱਧਰ ਨੂੰ ਜਾ ਰਹੇ ਆ? ਜਿਹੜੇ ਟੀਚਰਸ ਦਾ ਫਰਜ਼ ਹੈ, ਇੱਕ ਟੀਚਰ ਤੇ ਇੱਕ ਮਾਂ-ਬਾਪ, ਦੋ ਨੇ ਜਿਹੜੇ ਇੱਕ ਇਨਸਾਨ ਨੂੰ ਘੜਦੇ ਨੇ। ਪੇਰੈਂਟਸ ਤਾਂ ਦੋ ਜਣੇ ਇੱਕ ਬੱਚੇ ਕਈ ਜਣੇ ਘੜਦੇ ਹੁੰਦੇ ਨੇ। ਟੀਚਰ, ਇੱਕ ਟੀਚਰ ਲੱਖਾਂ ਹੀ ਬੱਚਿਆਂ ਦਾ ਜੀਵਨ ਘੜਦਾ ਹੈ। ਤੇ ਉਹ ਤਾਂ ਹੀ ਵਧੀਆ ਘੜ ਸਕੂਗਾ ਜੇ ਉਹਦਾ ਆਪਦਾ ਕਿਰਦਾਰ ਹੈ। ਤੁਸੀਂ ਪੁਰਾਣੇ ਟੀਚਰ ਦੇਖ ਲਓ, ਟੁੱਟੇ ਜਿਹੇ ਮਕਾਨ 'ਚ ਹੁੰਦੇ ਸੀ, ਕਿੰਨਾ ਵੱਡਾ ਉਹਨਾਂ ਦਾ ਕਿਰਦਾਰ ਹੁੰਦਾ ਸੀ। ਕਦੇ ਵੀ ਮੈਂ ਈਵਨ ਮੇਰੇ ਸਿਸਟਰ ਇਨ ਲਾਅ ਨੂੰ ਦੇਖਿਆ ਜੀ, ਹੁਣ ਦੀ ਘੜੀ ਵੀ ਉਹਨਾਂ ਦੇ ਜੇ ਕੋਈ ਬੱਚਾ ਟਿਊਸ਼ਨ ਪੜ੍ਹਨ ਆਉਂਦਾ ਸੀ, ਉਹ ਟਿਊਸ਼ਨ ਫੀ ਨਹੀਂ ਲੈਂਦੇ ਸੀ। ਉਹ ਕਹਿੰਦੇ ਸੀ, ਮੈਂ ਇਸ ਕਾਬਲ ਨਹੀਂ ਵੀ ਮੈਂ ਇਹਨੂੰ ਕਲਾਸ 'ਚ ਪੜ੍ਹਾ ਸਕੀ, ਮੇਰੀ ਨਲਾਇਕੀ ਹੈ, ਇਹਨੂੰ ਮੈਂ ਫ੍ਰੀ ਪੜ੍ਹਾਊਂ ਘਰੇ।
ਮਤਲਬ ਟੀਚਰਸ ਦਾ ਵੀ ਫਰਜ਼ ਹੈ ਬੱਚਿਆਂ ਨੂੰ ਉਹੋ ਜਿਹਾ ਕਿਰਦਾਰ ਦਿਖਾਓ, ਨਾ ਕਿ ਬੱਚਿਆਂ ਨੂੰ ਕੋਈ ਤੁਹਾਡਾ ਨਜ਼ਦੀਕੀ ਹੈ ਉਹਨੂੰ ਪੇਪਰ ਦੱਸ ਕੇ ਜਾਂ ਨੰਬਰ ਲਗਾ ਕੇ, ਉਹੋ ਜਿਹੀ ਚੀਜ਼ ਦਾ ਸਾਰੇ ਬੱਚਿਆਂ ਨੂੰ ਪਤਾ ਚੱਲ ਜਾਂਦਾ, ਸਾਰੇ ਸਟਾਫ ਨੂੰ ਪਤਾ ਹੁੰਦਾ, ਉਹ ਤੁਹਾਡਾ ਕਿਰਦਾਰ ਸਿੱਟ ਦਿੰਦਾ। ਜਦ ਇੱਕ ਵਾਰ ਟੀਚਰ ਦਾ ਕਿਰਦਾਰ ਬੱਚਿਆਂ ਦੀ ਅੱਖਾਂ ਤੋਂ ਗਿਰ ਗਿਆ, ਉਹ ਰਿਸਪੈਕਟ ਕਰਨੋਂ ਹਟ ਜਾਂਦੇ ਨੇ। ਇਹ ਬਹੁਤ ਜ਼ਰੂਰੀ ਹੈ ਤੁਸੀਂ ਆਪਦੇ ਕਰੈਕਟਰ ਨੂੰ, ਆਪਦੇ ਆਪ ਨੂੰ ਮੇਨਟੇਨ ਡਿਸਪਲਿਨ 'ਚ ਰੱਖੋ। ਇਹੀ ਗੁਰੂ ਮਹਾਰਾਜ ਕਹਿੰਦੇ ਨੇ ਵੀ ਵਿਦਿਆ ਵਿਚਾਰੀ ਪਰਉਪਕਾਰੀ। ਜੇ ਤੁਸੀਂ ਵਿਦਿਆ ਅਸਲ 'ਚ ਵਿਚਾਰ ਕੇ ਸਮਝ ਗਏ ਤਾਂ ਤੁਸੀਂ ਪਰਉਪਕਾਰ ਕਰੋਗੇ, ਸਮਾਜ ਨੂੰ ਸਾਫ਼ ਕਰੋਗੇ। ਤੇ ਹੁਣ ਆਪਾਂ ਦੇਖ ਲਓ, ਕਰਪਸ਼ਨ ਨੂੰ ਇੱਕ ਐਂ ਲੈ ਰਹੇ ਆ ਵੀ ਉਹ ਫਲਾਣਾ ਬੰਦਾ, ਉਹਦੇ ਕੋਲ ਫਲਾਣੀ ਗੱਡੀ ਆਏ ਆ, ਕਿਵੇਂ ਖੁਸ਼ ਹੋ ਕੇ ਦੱਸਦੇ ਆ। ਪਹਿਲਾਂ ਜਿਹੜਾ ਕਰਪਸ਼ਨ ਕਰਦਾ ਸੀ, ਕੋਈ ਬੇਈਮਾਨੀ ਕਰਦਾ ਸੀ, ਉਹਨੂੰ ਰਿਸ਼ਤਾ ਨਹੀਂ ਕਰਦੇ ਹੁੰਦੇ ਸੀ ਵੀ ਮੈਂ ਨਹੀਂ ਕੁੜੀ ਦੇਣੀ ਬੇਈਮਾਨ ਦੇ ਘਰੇ। ਹੁਣ ਆਪ ਜਾ ਕੇ ਪੁੱਛਦੇ ਆ ਵੀ ਜੀ ਤੁਹਾਡੇ ਮੁੰਡੇ ਦੀ ਉੱਤੋਂ ਕਿੰਨੀ, ਥੱਲਿਓਂ ਕਿੰਨੀ ਕਮਾਈ ਆ। ਆਪਣਾ ਕਿਰਦਾਰ ਕਿੰਨਾ ਕੁ ਗਿਰ ਗਿਆ। ਅਸੀਂ ਪਿੰਡਾਂ 'ਚ ਰਹਿਣ ਵਾਲੇ ਜ਼ਿਮੀਂਦਾਰ ਹੈ। ਜ਼ਿਮੀਂਦਾਰ ਜੇ ਉਹਦੇ ਘਰੇ ਕੰਬਾਈਨ ਆਉਂਦੀ ਹੈ ਤਾਂ ਉਹਦੀ ਜ਼ਮੀਨ ਘਟ ਜਾਂਦੀ ਹੈ, ਜੇ ਉਹਦੇ ਘਰੇ ਰਿਸ਼ਤਾ ਕਰਨ ਵਾਲਾ ਜਾਵੇ ਤਾਂ ਉਹੀ ਜ਼ਮੀਨ ਵੱਧ ਜਾਂਦੀ ਹੈ। ਇਹ ਇਲਾਸਟਿਕ ਹੈ, ਕਿਤੇ ਵੱਧਦੀ ਘਟਦੀ ਹੈ। ਇਹ ਆਪਣੇ ਕਿਰਦਾਰ ਇਲਾਸਟਿਕ ਬਣ ਗਏ। ਇਹ ਕਿਰਦਾਰਾਂ ਨੂੰ ਸੁਧਾਰਨਾ ਜ਼ਰੂਰੀ ਹੈ। ਸਕੂਲਾਂ 'ਚ ਇਹ ਹੈ ਨਹੀਂ ਗਾ ਇੰਨਾ। ਹੁਣ ਸਾਡੇ ਉਰੇ ਵੀ ਸਾਰੇ ਕਹਿੰਦੇ ਨੇ ਵੀ ਤੁਸੀਂ CBSE ਕਰ ਲਓ। CBSE ਦਾ ਫਰਕ ਕੀ ਹੈ? ਨੰਬਰ ਬਰਾਬਰ ਕਾਊਂਟ ਹੁੰਦੇ ਨੇ, ਸਾਰਾ ਕੁਝ ਇੱਕੋ ਜਿਹਾ, ਸਿਲੇਬਸ ਇੱਕ ਜਿਹਾ। ਜਿਹੜੇ ਕੋਲ ਪ੍ਰਚਾਰਨ ਨੂੰ ਕੁਝ ਨਹੀਂ, ਮੇਰੇ ਆਪਦੇ ਕਿਰਦਾਰ 'ਚ ਕੁਝ ਨਹੀਂ ਹੋਊਗਾ ਨਾ, ਮੈਂ ਹੋਰ ਜ਼ਿਆਦਾ ਦਿਖਾਵਾ ਕਰੂੰਗਾ, ਲੋਕ ਦਿਖਾਵਾ। ਉਹ CBSE ਤੇ ICSE ਇੱਕ ਦਿਖਾਵਾ ਹੈ ਸਕੂਲਾਂ ਦਾ, ਉਹਨਾਂ ਦੇ ਪੱਲੇ ਕੁਝ ਨਹੀਂ, ਕਿਰਦਾਰ ਉਹਨਾਂ ਦੇ ਕਿਤੇ ਛੋਟੇ ਨੇ। ਕਿਰਦਾਰ ਉੱਚੇ ਕਰੋ, ਕੋਈ ਬੋਰਡ ਕੋਈ ਵੀ ਚੀਜ਼ ਠੀਕ ਨਹੀਂ ਕਰ ਸਕਦੀ, ਉਹ ਤੁਹਾਨੂੰ ਠੀਕ ਕਰ ਸਕਦਾ। ਤੁਹਾਡਾ ਆਪਣਾ ਜਿਹੜਾ ਅੰਦਰ ਸੈਲਫ ਡਿਸਪਲਿਨ ਰਹਿਣ ਦਾ, ਜਿਹੜਾ ਆਪਦੇ ਆਪ ਨੂੰ ਸਮਝਾਉਣਾ, ਇਹ ਮਨ ਕਦੀ ਨਹੀਂ ਤੁਹਾਨੂੰ ਕਹੂਗਾ ਵੀ ਉਹ ਕਹੂਗਾ ਰਜਾਈ ਲੈ ਕੇ ਅਜੇ ਪਿਆ ਰਹਿ, ਚੱਲ ਦੋ ਗੱਲਾਂ ਹੋਰ ਕਰ ਲੈ, ਬਾਬਾ ਜੀ ਦੇ ਕੀ ਸੁਣਨੀ ਹੈ ਕੀਰਤਨ, ਆਪਾਂ ਗੱਲਾਂ ਮਾਰ ਲਈਏ। ਪਰ ਉਹ ਗੱਲਾਂ ਚੋਂ ਨਿਕਲਣਾ ਕੁਛ ਨਹੀਂ। ਜਿੰਨੀ ਤੁਸੀਂ ਕੋਈ ਵੀ ਗੱਲ ਦੇ ਵਿਚਾਰ ਕਰੋਗੇ ਤੇ ਆਪਣੇ ਆਪ ਨੂੰ ਉਹਦੇ ਤੇ ਚੱਲਣ ਦੇ ਕਾਬਲ ਕਰੋਗੇ ਤੇ ਉਹਨੂੰ ਕਰੈਕਟਰ ਮੇਨਟੇਨ ਕਰੋਗੇ, ਉਹੀ ਵੱਡੀ ਗੱਲ ਹੈ। ਉਹਦੇ ਲਈ ਤਿਆਰੀ ਕਰੋ ਤੇ ਉਹਦੇ ਵੱਲ ਨੂੰ ਹੀ ਤੁਰੋ। ਨੰਬਰ ਚਾਹੇ ਤੁਹਾਡੇ ਜਸਟ ਪਾਸ ਹੋਣ, ਪਰ ਤੁਹਾਡਾ ਕਰੈਕਟਰ ਹੋਵੇ, ਲੋਕ ਇਹ ਕਹਿਣ ਵੀ ਇਹ ਇਨਸਾਨ ਵਰਗਾ ਮੈਂ ਬਣਨਾ ਹੈ। ਜਾਂ ਤੁਸੀਂ ਇਹੋ ਜਿਹੇ ਅਵਿਸ਼ਕਾਰ ਕਰੋ, ਆਪਣੇ ਦੇਸ਼ ਨੂੰ ਤੁਹਾਡੇ ਤੇ ਮਾਣ ਹੋਵੇ।
ਤੁਹਾਡੇ ਪੈਸੇ ਹੁਣ ਅੰਬਾਨੀ ਅਡਾਨੀ ਆ, ਉਹਨਾਂ ਤੇ ਕੌਣ ਮਾਣ ਕਰਦਾ? ਸਾਰੀਆਂ ਅਖਬਾਰਾਂ 'ਚ ਗਾਲਾਂ ਕੱਢਦੇ ਨੇ ਲੋਕ। ਕਿਉਂ? ਕਿਉਂਕਿ ਉਹਨਾਂ ਨੇ ਕਿਰਦਾਰ ਨਹੀਂ ਦਿਖਾਏ। ਆਪਣੀਆਂ ਜਿਹੜੀਆਂ ਉਹਨਾਂ ਨੇ ਫੈਕਟਰੀਆਂ ਬਣਾਈਆਂ ਨੇ, ਉਹ ਟੈਕਸ ਚੋਰੀ ਕਰਕੇ ਤੇ ਬੇਈਮਾਨੀ ਕਰਕੇ ਕਰ ਰਹੇ ਨੇ, ਜਿਹੜਾ ਸਾਰਿਆਂ ਨੂੰ ਪਤਾ ਹੈ। ਜਿਹੜੀ ਬੇਈਮਾਨੀ ਹਰੇਕ ਨੂੰ ਪਤਾ ਚੱਲ ਜਾਂਦੀ ਹੈ, ਤੁਹਾਡਾ ਕਿਰਦਾਰ ਵੀ ਉਵੇਂ ਹਰੇਕ ਨੂੰ ਪਤਾ ਚੱਲ ਜਾਂਦਾ। ਜਿਹਦਾ ਕਿਰਦਾਰ ਵਧੀਆ ਹੋਊਗਾ ਨਾ, ਉਹਨੂੰ ਹਰੇਕ ਇੱਜ਼ਤ ਦਊਗਾ, ਪੈਸੇ ਨਾਲੋਂ ਵੱਧ ਦਊਗਾ। ਮੈਂ ਆਪਣੇ ਬਜ਼ੁਰਗਾਂ ਦੀ ਐਗਜ਼ਾਮਪਲ ਦਿੰਦਾ ਹੁੰਦਾ, ਉਹਨਾਂ ਨੇ ਇੰਨੀ ਇੱਜ਼ਤ ਕਮਾਈ ਆ, ਮੈਂ ਜਿੱਥੇ ਜਾਂਦਾ ਅਗਲਾ ਕਹਿੰਦਾ, "ਆਓ ਜੀ ਕਾਕਾ ਜੀ, ਤੁਸੀਂ ਚੇਅਰਮੈਨ ਸਾਹਿਬ ਦੇ ਕਾਕਾ ਜੀ ਹੋ।" ਇਹ ਤੁਹਾਡੇ ਜਿਹੜਾ ਕਰੈਕਟਰ ਹੈ, ਤੁਹਾਨੂੰ ਹੀ ਨਹੀਂ, ਤੁਹਾਡੇ ਅੱਗੇ ਪੀੜ੍ਹੀਆਂ ਤੱਕ ਤੁਹਾਡੇ ਸਵਾਰ ਜੂਗਾ। ਦੇਖੋ, ਮੈਂ ਆਮ ਰੀਅਲੀ ਸੌਰੀ ਜੇ ਮੈਂ ਕਿਸੇ ਦੇ ਵੀ ਦਿਲ ਨੂੰ ਕੋਈ ਠੇਸ ਲਾਉਣ ਵਾਲੀ ਗੱਲ ਕਹਿ ਗਿਆ ਹੋਵਾਂ, ਮੈਂ ਸਭ ਤੋਂ ਮਾਫੀ ਮੰਗਦਾ। ਮੈਂ ਥੋੜਾ ਜਿਹਾ ਜਜ਼ਬਾਤੀ ਹਾਂ, ਇਹੋ ਜਿਹੀਆਂ ਗੱਲਾਂ 'ਚ ਮੈਂ ਕੋਈ ਨਾ ਕੋਈ ਗੱਲ ਇਮੋਸ਼ਨਲ ਕਰ ਜਾਂਦਾ ਹੈ। ਚਲੋ, ਮੈਂ ਸਾਰਿਆਂ ਦਾ ਆਪ ਦਾ ਧੰਨਵਾਦੀ ਹਾਂ, ਆਪਨੇ ਇੰਨੇ ਪਿਆਰ ਨਾਲ ਮੈਨੂੰ ਬਹਿ ਕੇ ਸੁਣਿਆ।